ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋਨੂ ਸੰਦੀਪ ਬੱਗਾ, ਬੱਗਾ ਸਿਲਕ ਸਟੋਰ, ਅੱਡਾ DOSANJH ਕਲਾਂ ਵਾਲਿਆਂ ਨੇ ਲਾਤੀਆਂ ਰੌਣਕਾਂ। ਲੈ ਚੱਲਦੇ ਤੁਹਾਨੂੰ ਕਢਾਈ ਵਾਲੇ ਸੂਟ ਜਿੱਥੇ ਲੈ ਕੇ ਸੋਨੂ ਵੀਰ ਜੀ ਆਏ ਆ। ਸੋ ਸਤਿ ਸ਼੍ਰੀ ਅਕਾਲ ਸੋਨੂ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ। ਕੀ ਆਈਟਮ ਲੈ ਕੇ ਆਏ ਅੱਜ?
ਅੱਜ ਕਢਾਈਆਂ ਵਾਲੇ ਸੂਟ ਲਿਆਂਦੇ ਆ ਭਾਜੀ। ਆਹ ਦੇਖੋ, ਤੁਹਾਨੂੰ ਵੈਰਾਈਟੀ ਨਿਗਾਹ ਕਰਨਾ। ਇਹਨੂੰ ਰੋਮਨ ਸਿਲਕ ਕਹਿੰਦੇ ਆ ਭਾਜੀ ਕੱਪੜੇ ਨੂੰ। Roman silk.
Roman silk.
ਹਾਂਜੀ, ਇਹਦੀ ਆਲ ਓਵਰ 5 ਮੀਟਰ ਕੱਟ ਆ ਜੀ। ਆ ਨਾਲ ਪਿਓਰ ਔਰਗੰਜਾ ਦੀ ਚੁੰਨੀ ਆ ਜੀ ਇਹਦੇ ਨਾਲ।
ਅੱਛਾ ਜੀ।
ਆਹ ਦੇਖੋ ਇਹਦੀ ਚੁੰਨੀ ਹੁਣ ਔਰਗੰਜਾ ਦੀ ਆ ਚੁੰਨੀ ਆ ਜੀ ਇਹਦੀ।
ਲਓ ਜੀ, ਔਰਗੰਜਾ ਦੀ ਚੁੰਨੀ ਆ, ਦੇਖ ਲਓ, ਨਿਗਾਹ ਕਰ ਲਓ।
ਇਹਦੇ ਵਿੱਚ ਭਾਜੀ ਤਿੰਨ ਕਲਰ ਆਏ ਆ, ਇੱਕ ਕਲਰ,
ਵੈਰਾਈਟੀ ਦਾ ਇਹਦਾ ਰੇਂਜ ਕੀ ਹੈ ਜੀ?
ਦੋ ਕਲਰ ਆ ਭਾਜੀ। ਪਹਿਲਾ ਕਲਰ ਦੇਖੋ, ਆ ਦੇਖੋ, ਤਿੰਨ ਕਲਰ ਇਹਦੇ ਆਏ ਆ ਭਾਜੀ।
ਲਓ ਜੀ, ਤਿੰਨ ਕਲਰ।
ਰੇਂਜ ਇਹਦੀ ਆਪਾਂ ਕੱਢੀ 650 ਰੁਪਈਆ ਜੀ।
ਲਓ ਜੀ, 650 ਰੁਪਿਆ ਕਢਾਈ ਵਾਲੇ ਸੂਟ।
ਆਹ ਦੇਖੋ ਭਾਜੀ, ਇਸ ਤੋਂ ਬਾਅਦ ਪਿਓਰ ਕਰੇਪ ਸਿਲਕ ਦਾ ਸੂਟ ਹੈ ਜੀ, ਓਰੀਜਨਲ ਦੇ ਉੱਤੇ ਜੀ।
ਕਰੇਬ ਦਾ ਜੀ?
ਕਰੇਪ ਦਾ, ਪਿਓਰ ਨੈਚੁਰਲ ਕਰੇਪ ਦਾ ਜੀ।
Pure natural crepe.
ਹਾਂਜੀ, ਆਹ ਚੁੰਨੀ ਦੇਖੋ ਜੀ ਇਹਦੀ।
ਲਓ ਜੀ, ਨਿਗਾਹ ਕਰ ਲਓ ਜੀ। ਅੱਛਾ, ਇਹ ਚ ਕਲਰ ਕਿੰਨੇ ਆ?
ਇਹ ਵੀ ਰੇਂਜ ਭਾਜੀ 650 ਰੁਪਏ ਦੀ ਰੇਂਜ ਆ। ਇਹਦੇ ਵਿੱਚ ਭਾਜੀ ਕਲਰ ਆਪਾਂ ਨੂੰ ਮਿਲਣਗੇ ਕਾਫੀ ਜੀ।
ਇਹ ਲਓ ਜੀ, ਮਹਿੰਦੀ ਕਲਰ, ਦੋ ਹੀ ਕਲਰ ਰੇਂਜ 650 ਦਾ ਜੀ।
ਇਹ ਵੀ 650 ਰੁਪਏ ਚ ਭਾਜੀ ਲਾਤਾ।
ਹਾਂਜੀ।
850 ਰੁਪਏ ਮਾਰਕੀਟ ਦਾ ਰੇਟ ਆ ਸੂਟ ਦਾ ਇਹਦਾ ਵੀਰੇ।
ਅੱਛਾ ਜੀ, 850 ਵਾਲਾ ਲਾਤਾ ਤੁਸੀਂ 650।
ਹਾਂਜੀ, ਇੱਕ ਆ ਨਵਾਂ ਹੀ ਕੱਪੜਾ ਭਾਜੀ ਆਇਆ, ਤੂਫਾਨ ਹੀ ਆ ਕੱਪੜਾ, ਬਹੁਤ ਸੋਹਣਾ ਕੱਪੜਾ। ਕੰਮ ਦੇਖੋ ਕਿੰਨਾ ਭਾਜੀ ਬਰੀਕੀ ਦਾ ਹੋਇਆ। ਪੂਰਾ 3 ਹੈਡ ਦਾ ਘੇਰਾ ਮਿਲੂਗਾ, ਪੂਰੀ 5 ਮੀਟਰ ਕੱਟ ਮਿਲੂਗੀ ਜੀ ਇਹਦੀ ਸੂਟ ਦੀ।
ਇਹਦਾ ਕੀ ਰੇਟ ਆ?
ਇਹ ਭਾਜੀ 850 ਰੁਪਏ ਵਾਲਾ ਸੂਟ ਦੇਤਾ ਆਪਾਂ 600 ਰੁਪਏ ਦੇ ਵਿੱਚ ਜੀ।
ਲਓ ਜੀ, ਇਹ 600 ਰੁਪਏ ਚ ਹੈ।
850 ਰੁਪਏ ਰੇਂਜ ਦੇ। ਕਲਰ ਦੇਖੋ, ਮਰੀਐਂਟਾ ਕਲਰ। ਆਹ ਦੇਖੋ ਭਾਜੀ, ਮੋਰ ਪੰਖੀਆ ਕਲਰ। ਆਹ ਦੇਖੋ ਭਾਜੀ, ਦੂਸਰਾ ਡਾਰਕ ਮੋਰ ਪੰਖੀਆ। ਆਹ ਦੇਖੋ ਭਾਜੀ, ਮਰੂਨ ਕਲਰ। ਆਹ ਲਓ ਭਾਜੀ, ਵਾਈਨ ਕਲਰ। ਆਹ ਸਾਰੇ ਕਲਰ ਭਾਜੀ। ਇਹਦੇ ਕੰਮ ਦੇਖੋ ਕਿੰਨਾ ਸਾਫ ਸੁਥਰਾ ਹੋਇਆ ਉੱਪਰ ਇਹਦੇ ਬਰੀਕ ਦੇ ਵਿੱਚ।
ਬਹੁਤ ਹੀ ਪਿਆਰੇ ਕਲਰ ਆ। ਆ ਜਾਓ ਭੈਣ ਜੀ, DOSANJH ਕਲਾਂ ਅੱਡਾ, DOSANJH ਕਲਾਂ, ਬੱਗਾ, ਬੱਗਾ ਸਿਲਕ ਸਟੋਰ ਦੀ ਹੱਟੀ।
ਤੁਹਾਨੂੰ ਇੱਕ ਆਪਾਂ
ਹਾਂਜੀ,
ਆਹ ਲਓ ਜੀ ਭਾਜੀ, ਨੈਚੁਰਲ ਕਰੇਪ ਦਾ ਪੀਸ ਆ ਗਿਆ ਭਾਜੀ। ਮਾਰਕੀਟ ਦਾ ਭਾਜੀ ਸੂਟ ਦਾ ਰੇਟ ਜਿਹੜਾ ਆ 1050 ਰੁਪਏ ਆ।
ਨੈਚੁਰਲ ਕਰੇਬ,
ਇਹ ਸੂਟ ਭਾਜੀ ਅੱਜ ਆਪਾਂ 650 ਰੁਪਏ ਦੇ ਵਿੱਚ ਇਹ ਵੀ ਨਾਲ ਹੀ ਦੇ ਦੇਣਾ ਜੀ।
ਇਹ ਵੀ 650 ਰੁਪਏ ਚ।
ਹਾਂਜੀ, ਆਹ ਚੁੰਨੀ ਦੇਖੋ ਭਾਜੀ ਇਹਦੀ ਬਣੀ ਹੋਈ, ਦੇਖੋ। ਇਹਦੇ ਵਿੱਚ ਭਾਜੀ ਕਲਰ ਮਿਲਣਗੇ ਤਿੰਨ। ਆਹ ਦੇਖੋ ਜੀ ਮਸਟਰਡ ਸ਼ੇਡ, ਆਹ ਦੇਖੋ ਜੀ ਫਿਰੋਜੀ ਕਲਰ,
ਬਹੁਤ ਹੀ ਪਿਆਰੇ ਕਲਰ ਆ, ਲੈ ਜਾਓ।
ਇੱਕ ਤੁਹਾਨੂੰ ਹੋਰ ਚੀਜ਼ ਭਾਜੀ ਨਿਗਾਹ ਕਰਾਉਣ ਲੱਗੇ ਆ, ਪਿਓਰ ਪਰੰਪਰਾ ਕਾਟਨ, ਬਲੈਕ ਕਲਰ ਦਾ ਸੂਟ ਹੈ ਜੀ, ਬਲੈਕ ਆ ਜੀ ਇਸ ਸੂਟ ਦੀ। ਇਹਦੀ ਚੁੰਨੀ ਦੇਖੋ ਭਾਜੀ ਕਿੰਨੀ ਪਿਆਰੀ ਆ। ਇਹ ਬਲੈਕ ਨਾਲ ਫਿਰੋਜੀ ਚੁੰਨੀ ਆਊਗੀ ਭਾਜੀ ਇਹਦੀ।
ਅੱਛਾ ਜੀ।
ਔਰ ਆਹ ਬਲੈਕ ਦੇ ਨਾਲ ਰੈੱਡ ਚੁੰਨੀ ਆਊਗੀ ਜੀ ਇਹਦੀ।
ਲਓ ਜੀ।
ਸੂਟ ਬਲੈਕ ਹੀ ਆਊਗਾ ਜੀ, ਇੱਕ ਨਾਲ ਫਿਰੋਜੀ, ਇੱਕ ਦੇ ਨਾਲ ਰੈੱਡ, ਇੱਕ ਬਲੈਕ ਕਲਰ ਦੇ ਨਾਲ ਮਰਜੈਂਟਾ ਕਲਰ ਆਊਗਾ ਜੀ, ਮਰਜੈਂਟਾ ਕਲਰ ਦੀ ਚੁੰਨੀ ਆਊਗੀ ਜੀ। ਇਹ ਸੂਟ ਦੀ ਰੇਂਜ ਜਿਹੜੀ ਆਪਾਂ ਕੱਢੀ ਆ 550 ਰੁਪਈਆ ਭਾਜੀ।
550।
ਕੋਈ ਦੇ ਜਵੇ ਸੂਟ, ਆਪਾਂ ਇਹ 5 ਮੀਟਰ ਕੱਟ ਪੂਰੀ ਦਊਂਗਾ ਜੀ, 4.5 ਕੱਟ ਨਹੀਂ ਹੋਊਗੀ ਜੀ।
ਲਓ ਜੀ, ਅੱਡਾ ਦੁਸਾਂਝ ਕਲਾਂ, ਸੋਨੂ ਸੰਦੀਪ ਬੱਗਾ, ਬੱਗਾ ਸਿਲਕ ਸਟੋਰ ਵਾਲੇ ਲਾਤੀਆਂ ਰੌਣਕਾਂ, ਲੈ ਜਾਓ ਆ ਕੇ। ਬਹੁਤ ਹੀ ਪਿਆਰੀ ਵੈਰਾਈਟੀ।
ਭਾਜੀ ਇੱਕ ਤੁਹਾਨੂੰ ਪਿਓਰ ਯਾਨੀ ਕਿ ਫੁੱਲ ਪਿਓਰ ਦਾ ਸੂਟ ਤੁਹਾਨੂੰ ਦਿਖਾ ਲੈਣ ਨਿਗਾਹ ਕਰਾਉਣ ਜਾਣਾ ਆ। ਇਹ ਬਲੈਕ ਕਲਰ ਦੇ ਵਿੱਚ ਹੀ ਆਇਆ ਸੀ। ਆਹ ਦੇਖੋ, ਤੁਹਾਨੂੰ ਪੀਸ ਦਿਖਾਲਦੇ ਆ ਭਾਜੀ ਖੋਲ ਕੇ। ਇਹ ਯਾਨੀ ਜਿਹਨੂੰ ਕਹਿੰਦੇ ਆ 24 ਕੈਰਟ ਦਾ ਗੋਲਡ ਆ ਜੀ ਇਹ। ਆਹ ਦੇਖੋ ਭਾਜੀ, ਪਿਓਰ ਨੈਚੁਰਲ ਕਰੇਪ ਦਾ ਪੀਸ ਆ ਵੀਰ ਇਹ। ਦਿਖਾ ਲਓ ਇਹਦਾ ਭਾਜੀ ਕਿੰਨਾ ਬਰੀਕੀ ਦਾ ਬਣਿਆ ਹੋਇਆ ਹੈ। ਆਹ ਚੀਜ਼ ਦੇਖੋ ਭਾਜੀ, ਚੁੰਨੀ ਇਹਦੀ।
ਬੜੇ ਪਿਆਰੇ ਸੂਟ, ਬੜੀ ਪਿਆਰੀ ਕਢਾਈ ਹੈ ਚੁੰਨੀ ਤੇ ਨਾਲ ਬਹੁਤ ਵਧੀਆ ਸੂਟ ਹੈ, ਲੈ ਜਾਓ।
ਚੁੰਨੀ ਦੇਖੋ ਭਾਜੀ ਕਿੰਨੀ ਫੈਂਸੀ ਹੈ ਜੀ।
ਸੋਨੂ ਸੰਦੀਪ ਬੱਗਾ, ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਨੇ ਲਾਤੀਆਂ ਰੌਣਕਾਂ। ਕਿੰਨੇ ਦਿਨ ਦੀ ਸੇਲ ਆ ਜੀ?
ਰੱਖੜੀ ਆ ਲੋਹੜੀ ਤੱਕ ਸੇਲ ਆ ਵੀਰ ਜੀ ਇਹਨਾਂ ਦੀ।
ਲੋਹੜੀ ਤੱਕ ਸੇਲ ਜਿਹੜੀ ਲਾਤੀ ਹੈ ਜੀ, ਲੈ ਜਾਓ ਆ ਕੇ ਸੂਟ। ਬਹੁਤ ਬਹੁਤ ਧੰਨਵਾਦ।
ਹੈਲੋ।